ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਸ਼੍ਰੋਮਣੀ ਅਕਾਲੀ ਦਲ ਦੀ ਚੋਣ ਮੈਨੀਫੈਸਟੋ ਨੂੰ ਲੈ ਕੇ ਬੈਠਕ ਹੋਈ ਹੈ, ਸਰਦਾਰ Balwinder Singh Bhunder ਮੇਰੇ ਨਾਲ ਇੱਥੇ ਮੌਜੂਦ ਨੇ। ਸਰ, ਬੈਠਕਾਂ ਦੇ ਵਿਚਕਾਰ ਬਹੁਤ ਕੀ ਕੁਝ ਤੈਅ ਕੀਤਾ ਗਿਆ, ਕਿਹੜੇ ਕਿਹੜੇ ਮੁੱਦੇ ਜੋ ਹੈ ਤੁਸੀਂ ਚੋਣ ਕਰ ਰਹੇ ਹੋ?
ਬੀਬਾ, ਸਾਡੇ ਜਿਹੜੇ ਮੁੱਦੇ ਹੈ ਨਾ, ਸਾਰੇ ਦੇਸ਼ ਤੋਂ ਵੱਖਰੇ ਹੈ। ਇੱਕ ਤਾਂ ਇਹ ਬਾਰਡਰ ਸਟੇਟ ਹੈ punjab ਹੈ। ਨੰਬਰ 2 ਇਹ ਜਿਹੜਾ ਮਿਨੋਰਟੀ ਦਾ ਸੂਬਾ ਹੈ, ਜੋ ਅਸੀਂ ਸ਼੍ਰੋਮਣੀ ਅਕਾਲੀ ਦਲ ਹੈ ਕਿ ਅਸੀਂ ਮਿਨੋਰਟੀ 'ਚ ਹਾਂ ਦੇਸ਼ 'ਚ। ਅਸੀਂ ਇਕੱਲੇ ਨਹੀਂ ਮਿਨੋਰਟੀ, ਜੇ ਨੈਸ਼ਨਲ ਸਰਵੇ ਕਰੀਏ ਤਾਂ ਇੱਥੇ ਮੁਸਲਮਾਨ, ਕ੍ਰਿਸਚਨ ਇਹ ਸਾਰੇ ਹੀ ਮਿਨੋਰਟੀ 'ਚ ਨੇ। ਔਰ ਨਾਲ ਮੈਂ ਕਹਿ ਸਕਦਾ ਕਿ ਇੱਥੇ ਹਿੰਦੀ ਵੀ ਮਿਨੋਰਟੀ 'ਚ ਵੜਦੇ ਨੇ, ਹਿੰਦੂ ਵੀ ਮਿਨੋਰਟੀ 'ਚ ਵੜ ਜਾਂਦੇ ਨੇ। ਸੋ ਇਸ ਕਰਕੇ ਇੱਕ ਅਸੀਂ ਮਿਨੋਰਟੀ ਸਟੇਟ ਆ, ਇੱਕ ਬਾਰਡਰ ਸਟੇਟ ਆ। ਸਾਡੇ ਵੱਖਰੇ ਮਸਲੇ ਨੇ ਔਰ ਬੜੇ ਦੇਰ ਤੋਂ ਇਹ ਆਉਂਦੇ ਨੇ, ਅਸੀਂ ਬੜੀ ਦੇਰ ਤੋਂ ਲੜਦੇ ਆ ਰਹੇ ਹਾਂ। ਇਹ ਲੜਾਈ ਕਾਰਨ ਹੀ ਬਲੂ ਸਟਾਰ ਸਾਡੇ ਤੇ ਹੋਇਆ ਸੀ, ਅਸੀਂ ਕੋਈ ਗਲਤੀ ਨਹੀਂ ਸੀ ਕੀਤੀ। ਔਰ ਉਸੇ ਸਾਡੀਆਂ ਮੰਗਾਂ ਨੂੰ ਬਾਅਦ 'ਚ ਪਾਰਲੀਮੈਂਟ 'ਚ ਲਿਆ ਕੇ ਰਾਜੀਵ ਗਾਂਧੀ ਨੇ ਲੌਂਗੋਵਾਲ ਸਮਝੌਤੇ 'ਚ ਮੰਨੀਆਂ, ਲੇਕਿਨ ਫੇਰ ਮੁੱਕਰ ਗਏ। ਅੱਜ ਫਿਰ ਉਸ ਤੋਂ ਬਾਅਦ ਇਹ ਆ ਗਏ ਨਾ ਤੋਂ ਆਸਾ ਸੀ, ਇਹ ਵੀ ਉਸ ਤਰ੍ਹਾਂ ਹੀ ਸਾਡੇ ਦਖਲ ਦੇਣ ਲੱਗੇ ਨੇ, ਸਾਡੀ ਕੋਈ ਮੰਗ ਪੂਰੀ ਨਹੀਂ ਹੋ ਰਹੀ। ਇਸ ਕਰਕੇ ਸਾਡਾ ਜਿਹੜਾ ਮੇਨ ਜੋ ਹੈ ਸਾਡਾ, ਇੱਕ ਤਾਂ ਅਸੀਂ ਸਾਰੀਆਂ ਹਿੰਦੁਸਤਾਨ ਪਾਰਟੀਆਂ ਨੂੰ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਗੱਲਾਂ 'ਤੇ ਅਸੀਂ ਲੜਦੇ ਸੀ, ਅਨੰਦਪੁਰ ਦੇ ਮਤੇ 'ਤੇ ਸੀ, ਅੱਜ ਤੁਸੀਂ ਉਸ ਥਾਂ 'ਤੇ ਆ ਕੇ ਖੜ੍ਹ ਗਏ ਹੋ। ਅੱਜ ਤੁਸੀਂ ਕਹਿਣ ਲੱਗ ਗਏ ਹੋ ਮਿਨੋਰਟੀ ਨਾਲ ਧੱਕਾ ਹੈ, ਅੱਜ ਤੁਸੀਂ ਕਹਿਣ ਲੱਗ ਗਏ ਹੋ ਫੈਸਸ ਫੇਲ ਹੋ ਗਿਆ, ਅੱਜ ਤੁਸੀਂ ਕਹਿਣ ਲੱਗ ਗਏ ਹੋ ਸਟੇਟਾਂ ਕੋਲ ਪਾਵਰਾਂ ਕੋਈ ਨਹੀਂ ਰਹਿ ਗਈਆਂ। ਇਸ ਕਰਕੇ ਆਓ ਸਾਡਾ ਸਾਥ ਦਿਓ। punjab ਦੇ ਲੋਕਾਂ ਨੂੰ ਵੀ ਕਹਿਣਾ ਕਿ ਜੇ punjab ਨੂੰ ਦੁਬਾਰਾ ਵਸਾਉਣਾ ਹੈ, ਅਕਾਲੀ ਦਲ ਦਾ ਸਾਥ ਦਿਓ, ਜਿਹੜਾ ਕਿ ਤੁਹਾਡੀਆਂ ਮੰਗਾਂ ਲੈ ਕੇ ਚੱਲਦਾ ਔਰ ਲੜਦਾ ਆ ਰਿਹਾ ਤੇ ਲੜੇਗਾ ਆਖਰੀ ਦਮ ਤੱਕ। ਸਾਡੀਆਂ ਮੰਗਾਂ ਕੀ ਨੇ? ਪਹਿਲਾਂ ਤਾਂ ਬਾਰਡਰ ਖੋਲ੍ਹਣੇ, ਸਾਡੇ ਵਪਾਰ ਖੁੱਲ੍ਹਣ। ਜੇ ਮਹਾਰਾਸ਼ਟਰ ਗੁਜਰਾਤ ਦੇ ਰਾਹੀਂ ਵਪਾਰ ਹੋ ਸਕਦਾ ਤਾਂ ਸਿੱਧਾ ਅਟਾਰੀ ਤੋਂ ਕਿਉਂ ਨਹੀਂ ਹੋ ਸਕਦਾ, ਬਾਗੇ ਤੋਂ ਕਿਉਂ ਨਹੀਂ ਹੋ ਸਕਦਾ, ਸੈਨੀਵਾਲਾ ਤੋਂ ਕਿਉਂ ਨਹੀਂ ਹੋ ਸਕਦਾ? ਸਿਰਫ ਸਾਨੂੰ ਸਜ਼ਾ ਕਰਕੇ ਬੰਦ ਕਰ ਛੱਡਿਆ। ਫਿਰ ਜੇ ਤੁਹਾਡਾ ਜਿਹੜਾ ਸਾਡਾ ਫੈਡਰਲ ਸਿਸਟਮ ਹੈ, ਅੱਜ ਸਾਰਾ ਦੇਸ਼ ਮੰਗਦਾ, ਜਦੋਂ ਅਸੀਂ ਉਦੋਂ ਦੇ ਮੰਗਦੇ ਹਾਂ, ਸਾਡਾ ਫੈਡਰਲ ਸਿਸਟਮ ਕਮਜ਼ੋਰ ਕਰਤਾ, ਫੈਡਰਲ ਸਿਸਟਮ ਦੁਬਾਰਾ ਬਹਾਲ ਕਰੋ, ਸਾਰੀਆਂ ਪਾਵਰਾਂ delhi ਖੋਹ ਕੇ ਲੈ ਗਈ ਹੈ। ਨੰਬਰ 3 'ਤੇ ਫਾਈਨੈਂਸ਼ੀਅਲ ਪਾਵਰਾਂ ਸਾਰੀਆਂ ਖੋਹ ਕੇ ਲੈ ਗਏ, ਟੈਕਸ ਸਾਰੇ ਆਪਣੇ ਕੋਲ ਲੈ ਗਏ ਨੇ, ਛੱਡਿਆ ਹੀ ਕੁਛ ਨਹੀਂ, ਮਿਊਨਿਸਪੈਲਿਟੀਆਂ ਬਣਾਤੀਆਂ ਨੇ ਜਿਹੜੀਆਂ ਹੈਗੀਆਂ ਸਟੇਟਾਂ। ਇਸ ਕਰਕੇ ਭਾਵੇਂ ਉਹ ਸਾਡੇ ਰਿਲੀਜੀਅਸ ਮਸਲੇ ਨੇ, ਜਿਵੇਂ ਜੋ ਅੰਗਰੇਜ਼ ਤੋਂ ਅਸੀਂ ਪ੍ਰਾਪਤੀਆਂ ਕੀਤੀਆਂ ਸੀ, ਸਾਡੀਆਂ ਤੋੜ ਕੇ SGPC ਉਹ ਸਾਨੂੰ ਲਿਆ ਲਿਆ ਕੇ ਇਕੱਲਾ punjab 'ਚ ਵਾੜਤਾ, ਹਰਿਆਣਾ ਅੱਡ, ਤੁਹਾਡਾ delhi ਅੱਡ, ਪਟਨਾ ਅੱਡ, ਹਜ਼ੂਰ ਸਾਹਿਬ ਅੱਡ, ਇੱਥੇ ਵੀ ਸਾਡੇ ਦਖਲ ਦੇਈ ਜਾਂਦੇ ਆ। ਇਸ ਕਰਕੇ ਸਾਡੇ ਇਹ ਮਸਲੇ ਜਿਹੜੇ ਅਸੀਂ ਇਹ ਜਿਹੜੇ ਕਿਸਾਨੀ ਦੇ ਮਸਲੇ ਨੇ, ਜਿਨ੍ਹਾਂ 'ਤੇ ਅੱਜ ਇਹ ਕਹਿੰਦੇ ਨੇ ਸਾਡੇ ਡਾਈਵਰਸੀਫਿਕੇਸ਼ਨ ਦਾ ਕੇਸ ਹੈ, ਸਾਡੀ ਟ੍ਰੇਡ ਦਾ ਕੇਸ ਹੈ, ਸਾਡੇ ਕਿਸਾਨੀ ਦੇ ਜਿਹੜੇ ਪੂਰੇ ਮੁੱਲ ਆ ਉਹਦਾ ਕੇਸ ਹੈ, ਕਿਸਾਨੀ ਕਰਜ਼ਿਆਂ ਦਾ ਪੁਆਇੰਟ ਹੈ। ਜੇ ਮਲਟੀਨੈਸ਼ਨਲ ਦੇ ਕਰੋੜਾਂ ਰੁਪਇਆਂ ਦੇ ਕਰਜ਼ੇ ਮਾਫ ਕੀਤੇ ਜਾ ਸਕਦੇ ਹੈ ਤਾਂ ਕਿਉਂ ਨਹੀਂ ਕਿਸਾਨਾਂ ਦੇ ਕੀਤੇ ਜਾ ਸਕਦੇ? ਕਿਸਾਨ ਤਾਂ ਚੜ੍ਹੇ ਹੀ ਕਰਜ਼ਾ, ਅਸੀਂ ਕਮਾਈ ਕੀਤੀ ਹੈ, ਖਵਾ ਇਹਨਾਂ ਨੂੰ ਦਿੱਤੀ ਤੇ ਕਰਜ਼ਾ ਅਸੀਂ ਚਾੜ੍ਹ ਕੇ ਬਹਿ ਗਏ।
ਭੁੰਦਰ ਸਾਹਿਬ, ਇਸ ਦੇ ਵਿਚਕਾਰ ਇੱਕ ਬਹੁਤ ਵੱਡਾ, ਜੇ ਆਪਾਂ ਅਨੰਦਪੁਰ ਐਕਟ ਦੀ ਗੱਲ ਕਰਦੇ, punjab ਪੰਜਾਬੀਅਤ ਦੀ ਗੱਲ ਕਰਦੇ, ਸਿੱਖਾਂ ਦੀ ਗੱਲ ਕਰਦੇ ਹਾਂ, ਇਸ ਐਕਟ ਦੇ ਰਾਹੀਂ ਜੇ ਹੈ ਕੀ ਮੈਨੀਫੈਸਟੋ ਤਿਆਰ ਕੀਤਾ ਜਾਊਗਾ? ਕਿਉਂਕਿ ਇੱਕ ਸਮਾਂ ਸੀਗਾ ਆਪਾਂ ਅਨੰਦਪੁਰ ਐਕਟ ਦੀ ਗੱਲ ਕਰ ਰਹੇ ਸੀ ਕਿ, ਲੇਕਿਨ ਹੁਣ ਕੀ ਇੱਕ ਵਾਰ ਫਿਰ ਇਸ ਐਕਟ ਦੇ ਰਾਹੀਂ?
ਇੱਕ ਵਾਰ ਨਹੀਂ, ਅਸੀਂ ਛੱਡਿਆ ਹੀ ਨਹੀਂ, ਛੱਡਿਆ ਹੀ ਨਹੀਂ। ਬਲੂ ਸਟਾਰ ਕਰਕੇ ਸਾਡੇ ਤੇ ਕਿਹਾ ਇੰਨਾ ਸਾਨੂੰ ਕੁੱਟਤਾ, ਉਸੇ ਤੇ ਅਸੀਂ ਮੁੜ ਕੇ ਪਾਰਲੀਮੈਂਟ 'ਚ ਵਾਜਪਾਈ ਵੇਲੇ ਕਮਿਸ਼ਨ ਬਣਿਆ, ਛੱਡਿਆ ਹੁੰਦਾ ਤਾਂ ਅਸੀਂ ਕਮਿਸ਼ਨ ਵੈਂਕਟ ਪ੍ਰਿਆ ਚਾਲੀ ਕਮਿਸ਼ਨ ਉਸੇ ਤੇ ਬਣਿਆ ਚਾਲੀਆ। ਫਿਰ ਉਸ ਤੋਂ ਅੱਗੇ ਸਰਕਾਰੀ ਕਮਿਸ਼ਨ ਬਣਾਇਆ ਉਹਨੇ, ਫਿਰ ਆਪਣੀਆਂ ਰਿਕਮੈਂਡੇਸ਼ਨ ਦਿੱਤੀਆਂ। ਇਸ ਕਰਕੇ ਛੱਡਿਆ ਸੀ ਕਿਸੇ ਵੇਲੇ ਨਹੀਂ, ਉਹ ਲਾਗੂ ਨਹੀਂ ਕੀਤਾ। ਅੱਜ ਸਾਨੂੰ ਇਹ ਹੈ ਕਿ ਅੱਜ ਹਿੰਦੁਸਤਾਨ ਮੰਗਣ ਲੱਗ ਗਿਆ ਉਹੀ ਜੋ ਕੁਛ ਅਸੀਂ ਮੰਗਦੇ ਸੀ। ਇਸ ਕਰਕੇ ਅਸੀਂ ਛੱਡਿਆ ਨਹੀਂ, ਅਸੀਂ ਲੜਦੇ ਆ ਰਹੇ ਹਾਂ, ਲੜਦੇ ਰਹਾਂਗੇ। ਇਹ ਸਾਡਾ ਜਿਹੜਾ ਹੈਗਾ ਮੁੱਖ ਸਾਡਾ ਜਿਹੜਾ ਫੈਡਰਲ ਸਿਸਟਮ ਹੈ, ਉਹ ਅਨੰਦਪੁਰ ਦੇ ਮਤੇ 'ਚ ਹੀ ਸੀ ਸਾਡੇ 'ਚ, ਜਿਹੜਾ ਅੱਜ ਦੇਸ਼ ਵਾਲੇ ਮੰਗਦੇ ਨੇਗੇ। ਫੈਡਰਲ ਸਿਸਟਮ ਤੇ ਫੈਡਰਲ ਗੌਰਮੈਂਟ ਹੈ, ਇਹ ਕਹਿੰਦੀ ਯੂਨਿਟਰੀ ਟਾਈਪ ਤਾਂ ਗੌਰਮੈਂਟ ਹੈ ਹੀ ਨਹੀਂ ਇਹ। ਜਦੋਂ ਵਿਧਾਨ ਬਣਿਆ ਸੀ, ਫੈਡਰਲ ਵਿਧਾਨ ਬਣਿਆ ਸੀ। ਇਸ ਕਰਕੇ ਅਸੀਂ ਤਾਂ ਜਦੋਂ ਸਾਡਾ ਵਿਧਾਨ ਬਣਿਆ, ਅਸੀਂ ਕਹਿੰਦੇ ਉਹਨੂੰ ਟੱਚ ਨਾ ਕਰੋ, ਉਹਦੇ ਮੁਤਾਬਕ ਦਿਓ।
ਇਸ ਸਮੇਂ ਭੁੰਦੜ ਸਾਹਿਬ, ਅਗਰ ਗੱਲ ਕੀਤੀ ਜਾਏ, ਸਿਹਤ, ਸਿੱਖਿਆ ਤੇ ਨੌਕਰੀ ਸਭ ਤੋਂ ਵੱਡਾ ਮੁੱਦਾ ਹੈਗਾ ਤੇ ਇਸ ਨੂੰ ਹੀ ਹਰ ਪਾਰਟੀਆਂ ਆਪਣਾ ਮੁੱਦਾ ਬਣਾਉਂਦੀਆਂ ਨੇ। ਕੀ ਮੈਨੀਫੈਸਟੋ ਦੇ ਵਿਚਕਾਰ, ਚੋਣ ਮੈਨੀਫੈਸਟੋ ਦੇ ਵਿਚਕਾਰ ਇਹ ਤਿੰਨੋਂ ਮੁੱਦੇ ਵੱਡੇ ਹੋਣ ਵਾਲੇ ਨੇ?
ਕੁਦਰਤੀ ਹੈ, ਜੇ ਅਸੀਂ ਕਹਿੰਦੇ ਹਾਂ ਕਿ ਸਿਸਟਮ ਲਾਗੂ ਕਰੋ, ਸਾਡੇ ਟ੍ਰੇਡ ਠੀਕ ਕਰੋ, ਸਾਡੇ ਕਿਸਾਨ ਦੀਆਂ ਕੀਮਤਾਂ ਪੂਰੀਆਂ ਦਿਓ। ਅੱਜ ਪੰਜਾਬ ਦੇ ਟ੍ਰੇਡ ਇੱਧਰੋਂ ਖੁੱਲ੍ਹ ਜੇ, ਕਿਸਾਨੀ ਨੂੰ ਪੂਰੇ ਮੁੱਲ ਦੇ ਦੇਣ, ਤਾਂ ਸਾਡੀ ਬੇਰੁਜ਼ਗਾਰੀ ਵੀ ਖਤਮ ਹੋ ਜਾਏਗੀ, ਸਾਡੇ ਜਿਹੜਾ ਸੁਸਾਈਡ ਹੈ ਇਹ ਵੀ ਖਤਮ ਹੋ ਜਾਣਗੇ, ਸਾਡੇ ਕਰਜ਼ੇ ਵੀ ਘੱਟ ਜਾਣਗੇ ਆਟੋਮੈਟਿਕ, ਸਾਨੂੰ ਸਾਡੀ ਕੀਮਤ ਪੂਰੀ ਦਿਹਾੜੀ ਮਿਲਣ ਲੱਗ ਜਾਏਗੀ। ਇਸ ਕਰਕੇ ਸਾਡਾ ਇਸ ਸਿਸਟਮ ਦੇ ਵਿੱਚ ਹੀ ਸਭ ਕੁਛ ਹੈ। ਅਸੀਂ ਜਿਹੜੀਆਂ ਗੱਲਾਂ ਇਹ ਅੱਜ ਲੋਕ ਕਰਦੇ ਨੇ, ਅੱਜ ਮਹਿੰਗਾਈ ਹੈ, ਅੱਜ ਬੇਰੁਜ਼ਗਾਰੀ ਹੈ, ਅੱਜ ਇਹ ਇਸ਼ੂ ਬੜੇ ਵੱਡੇ ਹੋ ਗਏ ਨੇ, ਸਿਹਤ ਹੈ, ਵਿੱਦਿਆ ਹੈ, ਇਹ ਇਸ਼ੂ ਕਿਉਂ ਪੈਦਾ ਹੋਏ ਨੇ? ਲੋੜ ਹੀ ਕੋਈ ਨਹੀਂ। ਉੱਥੇ ਮਿਨੋਰਟੀ 'ਤੇ ਬਹਿਸ ਹੋਈ ਪਾਰਲੀਮੈਂਟ 'ਚ, ਅਸੀਂ ਕਿਹਾ ਤੁਸੀਂ ਮਿਨੋਰਟੀ 'ਤੇ ਬਹਿਸ ਕਰਦੇ ਹੋ ਕਿ ਸਾਨੂੰ ਸਕੂਲ ਬਣਾ ਦਿਓ, ਸਾਨੂੰ ਕਿਉਂ, ਸਾਨੂੰ ਹੱਕ ਦਿਓ, ਅਸੀਂ ਸਭ ਆਪੇ ਆਪ ਸਕੂਲ ਕਾਲਜ ਬਣਾਵਾਂਗੇ, ਅਸੀਂ ਆਪੇ ਸਾਰੀਆਂ ਚੀਜ਼ਾਂ ਪੈਦਾ ਕਰਾਂਗੇ। ਅਸੀਂ ਤਾਂ ਇੰਨੇ ਬਹਾਦਰ ਹਾਂ, ਅਸੀਂ ਮਿਹਨਤ ਕਰਕੇ ਆਪਦੇ ਹੱਕ ਲੈਣ ਪੂਰੇ ਕਰਦੇ ਹਾਂ, ਅਸੀਂ ਮੰਗਤੇ ਨਹੀਂ।
ਜੀ ਭੁੰਦੜ ਸਾਹਿਬ, ਇੱਕ ਗੱਲ ਇਹ ਹੈ ਕਿ ਚੋਣ ਮੈਨੀਫੈਸਟੋ ਲੈ ਕੇ ਲਗਾਤਾਰ ਬੈਠਕਾਂ ਹੋ ਰਹੀਆਂ ਨੇ ਤੇ ਕਿਹਾ ਜਾ ਰਿਹਾ ਬਹੁਤ ਸਾਰੇ ਅਜਿਹੇ ਸਦੱਸਿਆ ਨੇ ਜੋ ਆ ਨਹੀਂ ਰਹੇ ਨੇ ਇਸ ਦੇ ਮੈਨੀਫੈਸਟੋ ਦੀ ਬੈਠਕਾਂ ਦੇ ਵਿਚਕਾਰ, ਕੀ ਕਹਿਣਾ ਚਾਹੋਗੇ?
ਕੋਈ ਐਸਾ ਸਦੱਸਿਆ ਨਹੀਂ, ਦੱਸੋ ਨਾ ਲਓ ਕਿਹੜਾ।
ਤੁਸੀਂ ਕਹਿ ਰਹੇ ਹੋ ਕਿ ਕੋਈ ਮਤਲਬ ਸਾਰੇ ਆਣੇ।
ਨਾ ਨਾ, ਸਭ ਆ ਰਹੇ, ਜਿਹੜਾ ਕੋਈ ਨਹੀਂ ਆਉਂਦਾ ਮੈਨੂੰ ਟੈਲੀਫੋਨ ਆਉਂਦਾ ਕਿ ਜੀ ਮੇਰੀ ਅੱਜ ਆਹ ਮਜਬੂਰੀ ਹੋ ਗਈ। ਹੁਣ ਮੈਂ ਅੱਜ ਗਰੇਵਾਲ ਸਾਹਿਬ ਵੀ ਨਹੀਂ ਪਹੁੰਚ ਸਕੇ, ਉਹ ਕਹਿੰਦੇ ਭੂਰ ਸਾਹਿਬ ਮੈਂ ਮਾਫ ਕਰਨਾ, ਮੈਂ ਕਿਤੇ ਉਲਝ ਗਿਆ, ਲੇਟ ਹੋ ਗਿਆ। ਮੈਂ ਕਿਹਾ ਹੁਣ ਆ ਜਾ, ਕਹਿੰਦੇ ਯਾਰ ਹੁਣ ਮੈਂ ਇੱਥੋਂ 2 ਘੰਟੇ ਤੁਸੀਂ ਉੱਠ ਖੜੋਗੇ ਤੇ ਮੈਂ ਅਗਲੇ 'ਤੇ ਆ ਜਾਊਂਗਾ, ਮੈਨੂੰ ਤੁਸੀਂ ਜਿਹੜਾ ਖਰੜਾ ਭੇਜ ਦਿਓ, ਪੜ੍ਹ ਲੂੰਗਾ, ਤਾਂ ਅਗਲੇ ਤਿਆਰ ਹੋ ਕੇ ਮੈਂ ਆ ਜਾਊਂਗਾ। ਹਾਂ,
ਮੈਨੀਫੈਸਟੋ ਕਦ ਤੱਕ ਜਾਰੀ ਹੋ ਜਾਏਗਾ?
ਅੱਗੇ 22 ਤਰੀਕ ਰੱਖਿਆ ਬੀਬੀ ਅਸੀਂ, 22 ਤਰੀਕ ਨੂੰ 12 ਵਜੇ ਦਾ ਟਾਈਮ ਹੈ, ਉਸ ਤੋਂ ਬਾਅਦ ਮੇਰੇ ਨੈਕਸਟ ਤੱਕ ਹੋ ਜਾਏਗਾ ਤਿਆਰ।
ਬਹੁਤ ਬਹੁਤ ਧੰਨਵਾਦ। ਤੇ ਤੁਹਾਨੂੰ ਦੱਸਦੀ ਕਿ 22 ਤਰੀਕ ਨੂੰ ਇੱਕ ਵਾਰ ਫਿਰ ਜੋ ਹੈ ਬੈਠਕ ਹੋਣ ਵਾਲੀ ਹੈ ਤੇ ਉਸ ਦੇ ਵਿਚਕਾਰ 12 ਵਜੇ ਦੇ ਕਰੀਬ ਬੈਠਕ ਸ਼ੁਰੂ ਹੋਏਗੀ ਤੇ ਉਸ ਤੋਂ ਬਾਅਦ ਜੋ ਹੈ ਮੈਨੀਫੈਸਟੋ ਤਿਆਰ ਹੋ ਜਾਏਗਾ ਤੇ ਜਾਰੀ ਕਦ ਕੀਤਾ ਜਾਏਗਾ ਉਹ ਵੀ ਦੇਖਣ ਵਾਲੀ ਗੱਲ ਹੋਏਗੀ। ਕੈਮਰਾਮੈਨ ਜਗਜੀਤ ਦੇ ਨਾਲ ਹੀ ਰੂਪੀ ਚੁਲਵਾਨ, Dainik Savera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।